ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਅੱਜ ਆਪਾਂ ਚੱਲੇ ਸੀਗੇ ਦੋ ਟੂਰਨਾਮੈਂਟ। ਅੱਜ ਇੱਕ ਟੂਰਨਾਮੈਂਟ ਪਹਿਲਾਂ ਖੇਡਣਾ ਖੋਸੇ ਰਣਧੀਰ ਮੋਗੇ ਕੋਲੇ ਤੇ ਦੂਸਰਾ ਹੈਗਾ ਵਾ ਇੱਕ ਬਾਹਰੋਂ ਦਾ ਸਿੱਧਵਾਂ ਬੇਟ ਇੱਕ ਦਿਨ ਦਾ। ਉੱਤੇ ਇੱਥੇ ਸਾਡਾ ਪੂਲ ਸੀਗਾ ਖੋਸੇ ਕੋ ਖੋਸੇ ਰਣਧੀਰ ਇੱਥੇ ਨਰੋਲ ਆ। ਸੋ ਅਸੀਂ ਚੱਲੇ ਸਾਰੇ ਆਪਦਾ ਲਾਮ ਲਸ਼ਕਰ ਲੈ ਕੇ, ਨੋਨੀ ਇਧਰ, ਰਵੀ ਇਧਰ, ਆ ਲੇਬਰ ਬੈਠੀ ਸਾਡੀ ਚੰਨੀ ਮਣੀ ਤੇ ਘੋਪੇ ਵਰਗੇ। ਇਧਰ ਬਾਈ ਕਹਿੰਦੇ ਡਰਾਈਵਰ ਸੁੱਖਾ ਸਾਡਾ ਜੈਨ, ਕਹਿੰਦੇ ਐਨਕਾਂ, ਕਹਿੰਦਾ ਧੁੱਪ ਪੈਂਦੀ ਆ। ਸੁੱਖੇ, ਕੀ ਕਹਿੰਦਾ?
ਉਹ ਸੂਰਜ ਇੱਥੇ ਵੱਜਦਾ ਆ ਕੇ।
ਕਿੱਥੇ?
ਇੱਥੇ।
ਠੀਕ ਆ। ਤੇ ਉਧਰ ਸਾਡੀ ਇੱਕ ਗੱਡੀ ਹੋਰ ਮੂਹਰੇ ਜਾ ਰਹੀ ਆ, ਸੱਤ ਬੰਦੇ ਉਹਦੇ 'ਚ ਆ।
ਸੱਤ ਜਾਣੇ ਉਹ 'ਚ ਬੈਠੇ ਆ।
ਤੇ ਅਸੀਂ ਬੇਨਤੀ ਕਰਦੇ ਸਾਡੀ ਪੰਚਾਇਤ ਨੂੰ ਕਿ ਸਾਨੂੰ ਇੱਕ ਵੱਡੀ ਗੱਡੀ ਲੈ ਕੇ ਦਿੱਤੀ ਜਾਵੇ, ਸਾਨੂੰ ਤੂਫਾਨ ਗੱਡੀ ਲੈ ਕੇ ਦਿੱਤੀ ਜਾਵੇ ਤਾਂ ਜੋ ਸਾਰੇ ਇੱਕ ਗੱਡੀ 'ਚ ਜਾ ਸਕੀਏ।
ਸਾਨੂੰ ਤੂਫਾਨ ਗੱਡੀ ਲੈ ਕੇ ਦਿੱਤੀ ਜਾਵੇ, ਨਾਲ ਜੋ ਕਿ ਅਸੀਂ
ਸਾਡੀ ਸਾਡੀ ਸਟ੍ਰੈਟਜੀ ਸਹੀ ਨਹੀਂ ਬਹਿੰਦੀ, ਕਈ ਵਾਰੀ ਹੋ ਸਕਦਾ ਇੱਕ ਗੱਡੀ 'ਚ ਜਾਈਏ, ਸਾਡੀਆਂ ਸਲਾਹਾਂ ਰਲ ਜਿਆ ਕਰਨ। ਕੀ ਕਹਿਣਾ ਚਾਹੁੰਦਾ ਸੁੱਖੇ ਸਰਪੰਚ ਨੂੰ?
ਸਰਪੰਚ ਸਾਹਿਬ, ਹੱਥ ਜੋੜ ਕੇ ਬੇਨਤੀ ਆ, ਇੱਕ ਤੂਫਾਨ ਗੱਡੀ ਲੈ ਦਿਓ, ਡੇਢ ਲੱਖ ਦੀ ਆਉਣੀ ਆ, ਲੱਖ ਕਦੀ ਆ ਜੂਗੀ, ਜਾਂ ਬਾਹਲਾ ਨਹੀਂ ਛੋਟਾ ਹਾਥੀ ਲੈ ਦਿਓ ਇੱਕ।
ਡੇਢ ਤਾਂ ਬਾਹਲਾ, ਲੱਖ ਕਦੀ ਆ ਜਾਣੀ। ਹਾਂ,
ਸਾਰੇ ਜਣੇ ਹੀ ਲੇਬਰ ਉੱਠਦਾ ਜਾਇਆ ਕਰਾਂਗੇ।
ਹਾਂ, ਵੀਡੀਓ ਦੇ ਨਾਲ ਬਣੇ ਰਹੋ, ਪਹੁੰਚ ਕੇ ਖੋਸੇ ਰਣਧੀਰ ਕਰਦੇ ਗੱਲਾਂ ਬਾਤ ਤਾਂ।
ਚਲੋ ਬਾਕੀ ਉਥੇ ਉਥੇ ਮੈਂ ਆ ਰਵੀ, ਰਵੀ ਵਾਲ ਕਰ ਕੈਮਰਾ ਮਾੜਾ ਜਿਹਾ।
ਲੈ ਬਈ, ਲੈ ਰਵੀ,
ਹਾਂਜੀ।
ਰਵੀ, ਕਿੰਨੇ ਛੱਕੇ ਖਾਣੇ ਅੱਜ?
ਹਾਂ, ਦੋ।
ਕਿੰਨੇ ਓਵਰਾਂ 'ਚ?
ਇੱਕ ਚ।
ਨਹੀਂ ਨਹੀਂ, ਥੋੜੇ ਆ,
ਦੋ ਤਾਂ ਬਾਲੇ ਆ ਭੈਣ, ਪੰਜ ਬਾਲਾਂ ਦਿੰਦੇ ਉਹ।
ਛੇ ਛੇ ਬਾਲਾਂ ਹੁੰਦੀਆਂ, ਛੇ ਬਾਲਾਂ ਨੇ ਬਾਰਾਂ ਸਿੱਟਣੀਆਂ ਤੇ ਗਿਆਰਾਂ ਕੇ ਛੱਕੇ ਖਾਊਗਾ।
ਨਹੀਂ, ਪੰਜ ਪੰਜ ਬਾਲਾਂ।
ਪੰਜ ਪੰਜ ਵਾਲਾ ਦਿੰਦੇ ਆ ਉਹ। ਐ ਰਵੀ
ਹਾਂ ਹਾਂ
ਇਹਨੇ ਤਾਂ ਵੱਧ ਸਿੱਟਣੀਆਂ
ਓਏ ਆਪਣਾ ਬੈਸਟ ਬਾਲਰ ਕਿੱਥੇ ਆ ਅੱਜ ਓਏ?
ਸੋਹਣਿਆ, ਪੰਜ ਉਹ ਗੱਡੀ 'ਚ ਬੈਠਾਗਾ।
ਮੂਰੇ ਵਾਲੀ ਚ।
ਹਾਂ, ਓਏ ਹਾਰ ਵੀ ਪਾਉਣਾ ਜਾ ਕੇ ਅੱਜ, ਹਾਰ ਲਿਆਂਦੇ ਨਾਲ।
ਬਸ ਠੀਕ ਆ।
ਐ ਰਵੀ, ਦੱਸ ਕੇ ਪੰਜਾਂ ਵਾਲਾ ਕਿੰਨੇ ਛੱਕੇ?
ਅੱਜ ਅੱਜ ਸੁੱਖਾ ਕਹਿੰਦਾ, ਅੱਜ ਸੁੱਖਾ ਹਾਰ ਲੈ ਕੇ ਆਇਆ, ਕਹਿੰਦਾ ਜਿਹੜੇ ਬੰਦੇ ਨੇ ਸਭ ਤੋਂ ਤਕੜੀ ਪਰਫਾਰਮੈਂਸ ਕੀਤੀ ਉਹਦੇ ਅੱਜ ਹਾਰ ਪਾਉਣੇ ਆ।
ਉਹ ਵੀ ਤੁਹਾਨੂੰ ਦਿਖਾਵਾਂਗੇ ਅੱਗੇ ਵੀਡੀਓ 'ਚ,
ਹਾਰ ਦੋ ਤਰ ਹਾਰ ਦੋ ਤਰ੍ਹਾਂ ਦੇ ਆ।
ਉਹ ਵੀ ਦਿਖਾਵਾਂਗੇ। ਇੱਕ ਛੱਤਰਾਂ ਦਾ ਤਿਆਰ ਕੀਤਾ, ਇੱਕ ਦੂਜਾ ਹਾਰ ਆ।
ਫੁੱਲਾਂ ਵਾਲਾ।
ਉਹ ਸਾਰਾ ਬੰਦੇ ਜਿਹਨੇ ਵਧੀਆ ਉਸ ਹਿਸਾਬ ਨਾਲ ਸਿਸਟਮ ਕੀਤਾ, ਓਵਰ ਪਾਏ, ਸਕੋਰ ਖਾਦੇ, ਉਵੇਂ ਹਾਰ ਪਾਵਾਂਗੇ।
ਆ ਮਣੀ, ਹਾਂ ਮਣੀ, ਕੀ ਕਹਿਣਾ ਚਾਹੁੰਦਾ ਰਵੀ ਦੀ ਬਾਲ ਬਾਰੇ?
ਹਾਂਜੀ ਬਈ। ਰਵੀ ਬਈ ਸਿਰਾ ਬੰਦਾ,
ਬੰਦਾ ਨਹੀਂ, ਬਾਲ ਪੁੱਛਿਆ ਮੈਂ, ਬੰਦਾ ਤਾਂ ਤੇਰਾ ਹੈਗਾ ਹੀ ਆ।
ਬਾਲ ਵੀ ਸਿਰਾ ਪਾਊਗਾ, ਬਾਲ ਸਿਰਾ ਪਾਊਗਾ ਬਈ, ਜੇ ਬੰਦਾ ਕਾਇਮ ਹੋਊਗਾ ਤਾਂ ਬਾਲ ਪਾਊਗਾ।
ਇਹ ਆਉ ਨਾ ਓਵਰ ਇੱਕ ਓਵਰ ਚ
ਰਵੀ ਦੇ ਕਰ ਕੈਮਰਾ। ਰਵੀ,
ਇੱਕ ਓਵਰ ਚ ਪੰਜ
ਹਾਂਜੀ,
ਚੰਨੀ ਚੰਨੀ ਕਿਵੇਂ ਭੱਜਦਾ ਹੁੰਦਾ ਬਾਲ ਮਗਰ,
ਬਾਲਾਂ ਹੁੰਦੀਆਂ।
ਪੁੱਛ ਹੀ ਨਾ ਭਰਾ।
ਉਹ ਰੋ ਇੱਕ ਮਿੰਟ, ਜਦੋਂ ਜਦੋਂ ਕੱਲ ਪੂਲ ਦੇ ਮੈਚ ਪਾਏ ਸੀ ਗਰੁੱਪ 'ਚ
ਦੱਸ ਨਾ।
ਹੂੰ ਉੱਥੇ ਤਾਂ ਲਿਖਿਆ ਸੀ ਚੰਨੀ ਦੇ ਗਰੁੱਪ 'ਚ ਰਿਕਾਰਡ ਕੇ ਕਿੱਦਾਂ ਕਿੱਦਾਂ ਆਪਣਾ ਮੈਚ ਕਿੱਦਾਂ
ਵੀ ਤਾਂ ਤਾਂ ਲਿਖਿਆ ਸਤਾਰਾਂ ਦਾ ਮੈਚ, ਚੰਨੀ ਕੀ ਕਹਿੰਦਾ?
ਉਹ ਡੇਢ ਦਾ ਭੁਲੇਖਾ ਪੈ ਗਿਆ। ਮੈਂ ਅੱਜ ਸੋਲਾਂ ਸਮਝ ਜਾਂਦਾ ਸੀ, ਮੈਂ ਅੱਜ ਸੋਲਾਂ ਤਰੀਕ ਦਾ
ਡੇਢ ਨੂੰ ਕਹਿੰਦਾ ਭੁਲੇਖਾ ਪੈ ਗਿਆ।
ਹਾਂ ਕੋਪੇ
ਜੇ ਚੱਲ ਤੂੰ ਸੋਲਾਂ ਹੀ ਸਾਰੇ ਸਤਾਰਾਂ ਨੂੰ ਜਾਣਾ ਸੀ ਆਪਾਂ ਫਿਰ।
ਠੀਕ ਆ।
ਹੈ
ਕੱਲ ਦਾ ਹੀ ਤਾਂ ਹੀ ਪੁੱਛਿਆ ਸੀ।
ਗੋਪੇ ਉੱਚੀ ਬੋਲ।
ਚਾਚਾ ਤੇਰਾ ਬਾਹਰੋਂ ਆਇਆ, ਕੀ ਲੈ ਕੇ ਆਇਆ?
ਬਹੁਤ ਕੁਝ ਲੱਗਿਆ ਮੈਂ ਤੇ।
ਆਉਂਦੇ ਨੂੰ ਕਹਿੰਦਾ ਚਾਰਜ ਵਾਲੀ ਸਕੂਟਰੀ ਲੈਤੀ,
ਭੈਣ ਦਾ ਬੰਦਿਆਂ ਕੋਲ
ਹੈਂ,
ਆਉਂਦੇ ਨੂੰ ਚਾਰਜ ਵਾਲੀ ਸਕੂਟਰੀ ਲੈਤੀ ਹੈ ਨਾ।
ਸਹੀ ਆ, ਚੱਲ ਵਧੀਆ, ਵਧਾਈਆਂ ਬਾਈ ਗੋਪੇ।
ਹੁਣ ਨਹੀਂ ਇੱਥੇ ਕਦੋਂ ਦਾ
ਉਹਨੇ ਥੋੜੀ ਲੈ ਕੇ ਦਿੱਤੀ ਆ, ਉਹਦਾ ਆਪ ਲਿੱਤੀ ਸੀ।
ਹਾਂ, ਚਾਚਾ ਵੀ ਤੇਰਾ ਆਪਦਾ ਹੀ ਆ।
ਚਲੋ ਕੋਈ ਨਾ। ਨੋਨੀ ਬੱਤ, ਕੀ ਕਹਿਣਾ ਚਾਹੁੰਦਾ?
ਉਹ ਨਹੀਂ,
ਨੋਨੀ ਓਵਰ ਪਾਉਣਾ ਤੇਰਾ, ਕਿੰਨੇ ਉਹ ਵੇਰੀਏਸ਼ਨ ਕਿੰਨੇ ਕਰੇਗਾ?
ਓਵਰ ਪਾਉਣਾ?
ਇੱਕ ਅੱਧਾ ਕਰ ਦੂੰਗੇ।
ਕਿਹੜਾ ਕਿਹੜਾ ਕਰੇਗਾ?
ਆਏ
ਆਹੀ ਇਕੱਲਾ ਤੇਰੇ ਕੋਲ, ਹੋਰ ਨਹੀਂ।
ਇੱਕ ਇਹਨੂੰ ਐ ਕਰਦੇ ਕਰ ਅਗਲੇ ਹੱਥ, ਜਿਹੜਾ ਤੂੰ ਐ ਕਰਦਾ ਨਾ।
ਅੱਜ ਆਪਾਂ ਗੱਡੀ ਛੋਟੀ ਆ ਯਾਰ, ਬੰਦੇ ਬਹੁਤ ਬਹੁਤ ਔਖੇ।
ਖਚਰਾ ਸਾਡਾ ਜੋ ਉਧਰ ਬੈਠਾ ਗੱਡੀ 'ਚ।
ਅੱਜ ਸਾਡਾ ਤੋੜਪ੍ਰੀਤ ਉੱਧਰ ਬੈਠਾ ਹੋਇਆ ਬਾਈ, ਤੋੜਪ੍ਰੀਤ।
ਅਸੀਂ ਕੱਢਦੇ ਆ ਜਾ ਕੇ ਅੰਦਰੋਂ, ਗੱਡੀ ਸਾਡੀ ਇੱਕ ਖੜੀ ਆ, ਉਹ ਟਰਬੋ ਟੂਰਬੋ ਲੱਗੀ ਜਾਂਦਾ, ਤਿਆਰ ਹੋਈ ਜਾਂਦੀ ਆ।
ਆਓ ਜਾਂਦੇ ਅਠਾਨਵੇਂ ਅਠਾਸੀ, ਆਓ ਯਾਰ, ਆਓ ਦੇਖੋ।
ਬਾਕੀ ਉਹ ਗੱਡੀ 'ਚ ਬੰਦੇ ਬੈਠੇ ਆ ਜਿਹੜੇ ਇੱਕ ਓਵਰ 'ਚ ਪੈਂਤੀ ਪੈਂਤੀ ਖਾਂਦੇ ਆ, ਉਹਨਾਂ ਨਾਲ ਗੱਲ ਕਰਾਉਂਦੇ ਜਾ ਕੇ,
ਬੈਸਟ ਬਾਲਰ ਸਾਡੇ ਪਿੰਡ ਵਾਲਾ ਬੈਸਟ ਬਾਲਰ ਜੱਸੂ, ਉਹਦੇ ਚਾਚਾ
ਜਿਹਨੇ ਤਿੰਨ ਫੋੜ ਜਿੱਤੇ ਆ, ਇੱਕ ਤੋੜੇ ਹੁੰਦੇ ਤਾਂ ਸੀ, ਇੱਕ ਰਵੀ ਹੁੰਦੇ ਤਾਂ ਸੀ।
ਉਹ ਪਿੰਡ ਵਾਲੇ ਮੇਲੇ ਤੋਂ।
ਰਵੀ। ਓਏ ਸੁੱਖਾ ਕੀ ਕਹਿੰਦਾ
ਹਾਂ ਹਾਂ ਕਹਿੰਦਾ ਮੈਂ ਛੋਟਾ ਤਾਂ ਬਹੁਤ ਤਕੜਾ ਖੇਡਦਾ ਸੀ।
ਐ ਸੁੱਖੇ ਓਏ?
ਮੇਰੇ ਕੋਲ ਕਿੱਟ ਪਈ ਆ ਘਰੇ, ਆ ਜਵਾਕਾਂ ਨੂੰ ਦੇ ਦੇਣੀ ਆ, ਸਿਰ ਤੇ ਲੈਣ ਵਾਲਾ ਹੈਲਮਟ ਆ ਆ ਕਨੈਕਟ ਦੀ।
ਕਿਹੜੀ ਕਿੱਟ? ਮੈਂ ਕਹਿੰਦਾ ਬੈਗ ਲੀੜੇ ਪਾਉਣ ਵਾਲੀ
ਸਿਰ ਸਿਰ ਤੇ ਕੀ ਸਿਰ ਤੇ ਕੀ ਲੈਂਦੇ ਹੁੰਦੇ ਆ?
ਨਹੀਂ ਨਹੀਂ, ਉਹਦੇ ਉਹ ਹੈਲਮਟ ਚ ਆ ਗੋਡਿਆਂ ਤੇ ਚੜਾਉਣ ਵਾਲੇ ਹਨਾ ਉਹ।
ਉਹ ਕੀ ਹੁੰਦੇ ਆ?
ਉਹ ਯਾਰ
ਪੈਡ।
ਪੈਡ।
ਆਹੋ ਸਾਰਾ ਕੁਝ ਪਿਆ, ਉਹ ਇਹਨਾਂ ਨੂੰ ਦੇ ਦੇਣਾ ਜਵਾਕਾਂ ਨੂੰ ਮੈਂ ਯਾਰ।
ਲੈਦਰ ਖੇਡਦਾ ਸੁੱਖਾ ਬਾਈ।
ਹਾਂ, ਮੈਟ ਵੀ ਲਿਆਂਦਾ ਸੀ ਤਿੰਨ ਸੌ ਦਾ ਟੈਂਟ ਵਾਲੇ ਤੋਂ, ਘਰੇ ਪਈ ਆ, ਉਹ ਵੀ ਤੁਹਾਨੂੰ ਦਿਖਾ ਦੂੰਗਾ, ਤੁਹਾਨੂੰ ਦਿਖਾ ਦੂੰਗਾ ਜਾ ਕੇ।
ਲੈਦਰ ਦੀ ਬਾਲ ਕਿਹੜੀ ਹੁੰਦੀ ਆ? ਕਿਹੇ ਜਿਹੀ ਹੁੰਦੀ ਆ? ਭਾਰ ਕਿੰਨਾ ਕੁ ਹੁੰਦਾ ਇਹਦਾ?
ਉਹ ਯਾਰ ਤੈਨੂੰ ਕਹਾ ਜਾ ਕੇ ਦਿਖਾ ਦੂੰਗਾ ਮੈਂ, ਵਿਦ ਪ੍ਰੂਫ ਗੱਲ ਕਰੂੰਗਾ ਮੈਂ।
ਨਹੀਂ ਪਤਾ ਇਹਨੂੰ, ਪਤਾ ਨਹੀਂ।
ਹੈ
ਇਹ ਉਹ ਜਿਹੜੀ ਪੰਜਾਂ ਵਾਲੀ ਬਾਲ ਨਹੀਂ ਹੁੰਦੀ, ਬੜੇ ਟੱਪੇ ਖਾਂਦੀ ਹੁੰਦੀ ਆ,
ਕੈਟ ਦੇ ਜਦੋਂ ਕੈਟ ਦੀ ਵੀਡੀਓ ਵੀ ਵਿੱਚ ਲਿਆਈ ਬਈ ਤੂੰ ਫੋਟੋ
ਹਾਂ,
ਸੁੱਖਾ ਉਹਦੇ ਨਾਲ ਖੇਡਦਾ ਹੁੰਦਾ ਸੀ।
ਉਹ ਜਾ ਸੁੱਖਿਆ,
ਮੈਂ ਤਾਂ ਸੋਹਣੇ ਖੇਡ ਆੜਿਆ, ਤੁਸੀਂ ਤਾਂ ਇੰਨੇ ਸਾਲ ਖੇਡਦੇ ਤੇ ਡੱਕਾ ਨਹੀਂ ਕਰਦੇ ਯਾਰ, ਫਲੀ ਨਹੀਂ ਭੰਦੇ, ਛੱਕੇ ਨਹੀਂ ਵੱਜਦੇ ਸੋਥੋਂ।
ਫਲੀ ਨਹੀਂ ਭੰਨੀ
ਕਿ ਮੈਂ ਦੋ ਮੋਟਰਾਂ ਜਿੱਤ ਗਿਆ।
ਤੂੰ ਸਾਲਾ ਸਾਰਾ ਜ਼ੋਰ ਮੁੱਛਾਂ ਖੜੀਆਂ ਕਰਨ ਤੇ ਲਾ ਦਿੰਦਾ, ਬਾਲ ਦੇ ਭਾਰ ਨਾਲ ਹੀ ਢੱਕ ਪੈਂਦਾ।
ਭਾਈ ਯਾਰ, ਮੁੱਛਾਂ ਵੀ ਤਾਂ ਸਵਾਦ ਆ ਯਾਰ, ਸਵਾਦ ਆ।
ਗਿਆ ਹੈ। ਉੱਨੀ ਤਰੀਕ ਨੂੰ ਫੈਸਲੇ ਜਿਹੜੇ ਕਹਿੰਦੇ ਵੱਡੇ ਨਾਮਾਂ ਦੇ ਹੋਣੇ ਆ।
ਯਾ ਬਾਲਾਂ ਅੰਦਰ ਕਿੰਨੇ ਹੀ ਆ ਯਾਰ? ਉਹ ਵੀਰੇ ਗਾਲ ਦੇ ਕਹਿੰਦੀ ਅੰਪਾਇਰ ਪੰਜ ਰਨ ਕੱਟੇ ਨੇ ਬਈ ਓਏ। ਜੇ ਕੱਢਣਗੇ ਇਹਨਾਂ ਦੇ ਵੀ, ਇਹਨਾਂ ਦੇ ਵੀ ਪੰਜ।
ਹਾਂ, ਬਹੁਤ ਹੀ ਵੱਡਾ ਧੰਨਵਾਦ ਕਰਦੇ ਆ ਬਾਪੂ ਹਰਮੇਸ਼ ਸਿੰਘ ਜੀ ਚੌਂਕੀਦਾਰ ਸਾਹਿਬ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਨਾਲ ਕਹਿੰਦੇ ਕੁਲਵਿੰਦਰ ਭਰਾ ਸਾਡਾ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜਾ ਹੈ। ਮਾਂ ਖੇਡ ਕਬੱਡੀ ਦੇ ਕਹਿੰਦੇ ਰਮਨ ਸਿੰਘ ਤੂਤ ਖੋਸਾ ਰਣਧੀਰ ਵਾਲੇ, ਬਹੁਤ ਹੀ ਵੱਡਾ ਧੰਨਵਾਦ ਹੈ ਜਿਨ੍ਹਾਂ ਨੇ ਕਹਿੰਦੇ ਆਹ ਤਾਂ ਬੱਚੇ ਵਿਸ਼ੇਸ਼ ਤੌਰ ਤੇ ਵਧੀਆ ਮਾਣ ਪਿਆਰ ਪਹੁੰਚੇ ਹੋਏ ਆ।
ਲੈਣਾ ਦੇ ਚੌਲਾਂ ਨੂੰ ਕਰਿਓ ਨਾ ਕੁਛ
ਆਓ ਧੰਨਵਾਦ ਕਰਦੇ ਆ, ਐਵੇਂ ਗੋਪੀ ਪਿੰਡ ਵਾਲੇ ਕਰਦੇ ਆ ਸਪੋਰਟ, ਇਹ ਗੱਲ ਪੱਕੀ ਹੈ।
ਹਣਿਆ।
ਪਰ ਸਾਡੇ ਸਾਡੇ ਸੁੱਖਾ ਸੁੱਖਾ ਫੈਸਲੇ ਹੈ ਨੋ ਹੋ ਗਈ ਹੈ।
ਚੌਥੀ ਪਲੇਟ ਆ ਦੀ, ਚੌਥੀ ਪਲੇਟ ਆ।
ਖਾ ਖਾ ਖਾ, ਤੂੰ ਖਾ।
ਗਰਮ ਆ ਯਾਰ।
ਫਲੀ
ਆ ਖੜ ਕੇ ਆ ਕੇ ਚੋਬਰ ਆ ਕੇ ਖੋਸੇ ਕੋਲ, ਖੋਸੇ ਰਣਧੀਰ ਤੋਂ ਲਵਾ ਕੇ ਨਾ ਪੋਪਲਾ ਸਾਰੀ ਲੇਬਰ ਲੈ ਆ ਗਿਆ ਬੈਸਟ ਬਾਲਰ ਲੈ।
ਉਹ ਆ ਗਿਆ ਬੌਸ।
ਹੁਣ ਆ ਲੈ, ਆ ਵੇਖ ਲੋ, ਆ ਦੇਖ ਲੋ ਹੰਬੇ, ਆ ਲੈ ਆ ਲੈ
ਕੁਲਚਿਆਂ ਦੇ ਦਾਲੇ ਹੋ ਗਏ ਹੁਣ, ਨੰਦੂ ਕੁਲਚੇ ਛੋਲੇ।
ਲਵਾ ਕੇ ਪੋਪਲਾ ਖੋਸੇ ਰਣਧੀਰ ਤੋਂ ਤੇ ਆ ਕੇ ਕਹਿੰਦੇ ਹੁਣ ਆ
ਚੰਨੀ ਨੇ ਚੰਨੀ ਨੇ ਕਹਿ ਛੱਡਤਾ ਕਿ ਸਾਡਾ ਤਾਂ ਨਹੀਂ ਕਸੂਰ ਕੋਈ।
ਆਪਾਂ ਤਾਂ ਬਾਈ, ਆਪਾਂ ਤਾਂ ਆਪਾਂ ਤਾਂ ਦੇਖੋ ਨਾ
ਹੁਣ ਜਿੱਤਾਂਗੇ ਬਾਈ, ਮਹਾਰਾਜ ਸੁੱਖ ਰੱਖੇ।
ਉਹ ਤੂੰ ਬੈਟਿੰਗ ਕਰ ਲਾ।
ਟੀਮ ਨੂੰ ਬੜਾ ਸਮਝਾਉਂਦੇ ਆਪਾਂ ਤਾਂ, ਮੱਥਾ ਉੱਥੇ ਬੜਾ ਮਾਰਿਆ ਵੀ ਵਧੀਆ ਓਵਰ ਪਾਇਓ, ਵਧੀਆ ਬੈਟ ਦੂਜੇ ਬੈਟਿੰਗ ਕਰਿਓ ਹਨਾ।
ਨਹੀਂ ਬਾਲ ਤਾਂ ਵਧੀਆ ਪਾਤੀ,
ਬਾਲ ਵਧੀਆ ਪਾਈ, ਬੈਟਿੰਗ 'ਚ ਗੁੱਟ ਖਾ ਲਈ।
ਸਮਝਾਉਣ ਦਾ ਕੋਈ ਫਾਇਦਾ ਹੀ ਨਹੀਂ ਰਿਹਾ ਯਾਰ ਬਾਈ, ਕੋਈ ਫਾਇਦਾ ਹੀ ਨਹੀਂ ਸਮਝਾਉਣ ਦਾ, ਇੰਨਾ ਮੱਥਾ
ਬਾਲ ਤਾਂ ਵਧੀਆ ਪਾਤੀ ਬਾਈ।
ਬਾਈ ਜ਼ੋਰ ਨਾਲ,
ਮਾਰਿਆ।
ਹੁਣ ਇੱਥੇ ਆਏ ਆ, ਹੁਣ ਦੇਖੋ ਇੱਥੇ ਮਹਾਰਾਜ ਕਰੇ ਕਿਰਪਾ।
ਜਿਵੇਂ ਕਹਿੰਦੇ ਜ਼ੋਰ ਲਾ ਕੇ ਫੀਲਡਿੰਗ ਕਰੋ ਬਾਈ, ਜ਼ੋਰ ਲਾ ਕੇ ਫੀਲਡਿੰਗ ਵੇਖ ਲਓ ਕਰਦੇ।
ਆਉਣ ਸਾਰ ਤਾਂ ਕੁਲਚਿਆਂ ਦੇ ਡੇ ਪਏ ਲੈ ਲੈ
ਬੈਸਟ ਬੋਲਰ ਨੇ ਕੈਚ ਛੱਡਤਾ।
ਵਧੀਆ ਬਈ।
ਕਹਿੰਦੇ ਸਾਡਾ ਡਾਈਟ ਪਲਾਨ ਆ ਇਹ, ਅਗਲੀ ਡਾਈਟ ਆ ਲੈ।
ਦੋ ਵਾਰੀ ਪੋਪਲਾ ਲਵਾਇਆ।
ਲਓ ਬਾਈ, ਅਸੀਂ ਪਹੁੰਚ ਗਏ ਸਿੱਧਵਾਂ ਬੇਟ ਗਰਾਊਂਡ ਦੇ ਵਿੱਚ। ਗਰਾਊਂਡ ਦੇਖੋ ਕਿੰਨਾ ਸੋਹਣਾ, ਇਹੋ ਜਿਹੇ ਗਰਾਊਂਡਾਂ 'ਚ ਨਜ਼ਾਰਾ ਵੱਧ ਆਉਂਦਾ ਖੇਡਣ ਦਾ। ਇੱਧਰ ਸਾਡੀ ਲੇਬਰ ਫਿਰਦੀ ਆ, ਦੇਖੋ।
ਇਹ ਵੀ ਯਾਰਾਂ ਦੇ ਯਾਰ ਸਾਡੇ। ਵਾਕਈ ਸਿਮਰਨ ਗਰੇਵਾਲ ਭਰਾ ਵੀ
ਅਸੀਂ ਪਹੁੰਚ ਗਏ ਸਿੱਧਵਾਂ ਬੇਟ। ਆ ਬਾਈ ਕਹਿੰਦਾ ਮੈਨੂੰ ਬੁਖਾਰ ਹੋਇਆ, ਮੈਚ ਤੋਂ ਪਹਿਲਾਂ ਬੁਖਾਰ ਹੋ ਗਿਆ ਇਹਨੂੰ ਸੁੱਖੇ।
ਨਹੀਂ, ਸੱਚੀ ਮੈਂ ਦੇਖ।
ਇਹ ਬੁਖਾਰ ਤੇ
ਮੈਚ ਤੋਂ ਪਹਿਲਾਂ ਬੁਖਾਰ ਬੁਖਾਰ ਹੋਣਾ ਹੀ ਆ ਮੈਚ ਤੋਂ ਪਹਿਲਾਂ।
ਬੈਟਸਮੈਨ ਮੇਰੇ ਇਹ ਅੱਜ ਸੁੱਖਾ ਬਾਈ
ਕੌਣ ਰਨ? ਇਹ ਕਹਿੰਦਾ ਰਨਰ ਖੜ ਸਕਦਾ ਮੈਂ, ਰਨਰ ਖੜ ਸਕਦਾ, ਬੈਟਿੰਗ ਔਖੀ ਆ।
ਹੈ। ਫੁੱਦੂ ਕੰਮ ਤਾਂ ਜ਼ਿੰਦਗੀ 'ਚ ਬਹੁਤ ਕੀਤੇ ਆ, ਪਰ ਮੈਚ ਕਦੇ ਢੱਡ ਨਹੀਂ ਫੜਿਆ।
ਆ ਛੋਟਾ ਭੁੱਲਰ ਤੇ ਇੱਧਰ ਬਾਈ ਨਰਿੰਦਰ ਪ੍ਰਤਾਪ ਸਿੰਘ ਵਾਲੇ ਵਾਲਾ
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਕਿਵੇਂ ਹੋ ਸਾਰੇ?
ਪਹੁੰਚੇ ਆ। ਤੇ ਸਟਿੰਗਾਂ ਐਨ ਲੈ ਬਾਲੀਆਂ ਨਾ ਪੀਆ ਕਰੋ।
ਇਹ ਜੀ ਐਨਰਜੀ ਦੇਣ ਚੱਲਾ ਸਾਡੇ ਭਰਾ।
ਕੀ ਹੋ ਜਾਂਦਾ ਬਾਈ ਇਹਨਾਂ ਨੂੰ?
ਐ ਉਹ ਨਹਿਰ ਨਹਿ, ਓਏ ਗੱਲ ਸੁਣ ਲਓ, ਨਹਿਰ ਨੂੰ ਜਿਹੜਾ ਪਏ ਨਾ ਤੁਹਾਡੀਆਂ ਸਭ ਦੀਆਂ ਮਸ਼ੀਨਾਂ ਖੜੀਆਂ ਹੋਈਆਂ।
ਜਿਹਨੇ ਕੈਚ ਛੱਡਿਆ ਨਹਿਰ ਚ।
ਓਏ ਇਹਨੂੰ ਨਵਾਓ ਪਹਿਲਾਂ ਨਹਿਰ 'ਚ। ਓਏ ਕੀ ਹੋਇਆ ਤੈਨੂੰ?
ਬਿਮਾਰ ਆ ਬਾਈ, ਬਿਮਾਰ ਆ।
What happen?
ਬਿਮਾਰ ਕਾਹਦਾ, ਬਸ ਉੱਥੇ ਕੁੱਟ ਪੈ ਗਈ ਖੋਸੇ ਖੋਸੇ ਰਣਧੀਰ ਤਾਂ ਬਿਮਾਰ ਬਣ ਗਿਆ ਹੁਣ।
ਬਾਰਾਂ ਕਾਹਤੋਂ ਖਾਦੇ ਫਿਰ? ਤੇਰੇ ਖਾਣੇ ਬਣਦੇ ਬਾਰਾਂ?
ਉਹ ਦੇਖੀ ਇਧਰ ਛੱਕਾ ਆਇਆ ਕਰੇ, ਦੇਖੀ ਛੱਕਾ,
ਬੰਦਾ ਆਊਟ ਕਰ ਦਿੱਤਾ।
ਹਾਏ, ਢਿੱਡ ਵੀ ਫੜਦੇ, ਢਿੱਡ ਵੀ ਫੜਦੇ।
ਟੈਟਰਾ ਫੜ ਲਈ ਭਰਾਵਾ।
ਫਿਰ ਭੱਜੇ ਦੇਖੀ, ਆਏ ਭੱਜੇ ਦੱਸ
ਚੱਕਾ ਦੱਸ ਕਿੰਨਾ ਘੈਂਟ ਮਾਰਿਆ ਜਾ।
ਇੱਕ ਹੀ ਮਾਰਿਆ।
ਇੱਕ ਆ ਗਈ ਅਠਾਨਵੇਂ ਅਠਾਸੀ, ਇਹਦੇ ਚੋਂ ਸਾਰੀ ਲੇਬਰ ਉਤਰਨੀ ਦੇਖੀ ਹੁਣ।
ਕੱਲੀ ਕੱਲੀ ਲੇਬਰ ਤਾਰਦੇ ਆ ਯਾਰ।
ਹੁਣ ਵੀ ਦਿਖਾ ਯਾਰ ਜਿਹੜਾ ਮੋਟਰਸਾਈਕਲ।
ਆ ਜਾ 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 ਹਟ ਜਾ ਹਟ ਜਾ ਹਟ ਜਾ ਹਟ ਜਾ ਹਟ ਜਾ ਹਟ ਜੀ।
ਹਾਰ ਤੇ ਹਾਰ।
ਮੈਂ ਵੀ ਕਰਦਾ ਫੋਨ ਲੱਗਿਆ, ਮੈਂ ਕਿਹਾ ਸੱਤੋ ਗੱਡੀ ਆਈ ਬਾਬਾ ਤੇ।
ਲਓ ਸਵਾਗਤ ਹੋਣ ਲੱਗਿਆ ਸਿੱਧਵਾਂ ਦੇ ਟੂਰਨਾਮੈਂਟ ਤੇ। ਆ ਆ ਗਿਆ ਕਹਿੰਦੇ ਦੁਨੀਆ ਦਾ ਚਹੇਤਾ ਤੌੜਪ੍ਰੀਤ ਸਿੰਘ। ਤੋੜੇ ਕੀ ਕਹਿਣਾ ਚਾਹੁੰਦਾ? ਇਹ ਖੋਸੇ ਰਣਧੀਰ ਤੋਂ ਆਪਣਾ ਇੰਜਣ ਕਰਵਾ ਕੇ ਆਏ ਸਾਰੀ ਟੀਮ।
ਸਵਾਗਤ ਰਵੀ ਦਾ ਕਰੋ ਪਹਿਲੋਂ।
ਰਵੀ ਦਾ ਕਹਿੰਦਾ ਕਰ ਲੈ।
ਇਹਦਾ ਤਾਂ ਕਰਦਾ, ਇੱਧਰ ਵੀ ਆ ਜਾ।
ਆਇਆ ਬੈਸਟ ਬੋਲਰ ਆ ਗਿਆ ਉਹਦੇ ਗਿਆਨੀ। ਖੋਸੇ ਰਣਧੀਰ ਤੋਂ ਇੰਜਣ ਕਰਾ ਕੇ ਆਇਆ, ਕਿੱਦਾਂ ਦਾ ਫੀਲ ਹੋ ਰਿਹਾ?
ਵੀਰੇ ਸੋਲਾਂ ਦਾ ਸਕੋਰ ਲੱਗੇ ਆ।
ਤੇ ਫਿਰ ਰਨ ਕਿਹਨੂੰ ਲੱਗੇ ਆ?
ਵੀਰ ਬਈ ਬਣਾਏ ਨਹੀਂ।
ਇੱਕ ਆ ਬੈਠੀ ਲੇਬਰ। ਲਓ ਸਾਡੀ ਟੀਮ ਸਾਰੀ ਪਹੁੰਚ ਗਈ ਆ,
ਉਧਰ ਲੇਬਰ ਵੀ ਪਹੁੰਚ ਗਈ ਨਾਲ।
ਸਾਰੀ ਸਾਰੀ ਟੀਮ ਆ। ਆ ਠੇਕੇਦਾਰ ਆ ਸਾਰੀ ਲੇਬਰ ਦਾ। ਠੇਕੇਦਾਰ ਹੁਣ ਜ਼ੋਰ ਲਾਏਗਾ।
ਬਈ ਆਪਾਂ ਤਾਂ ਲਾਈਦਾ,
ਓਏ ਸਾਰੇ ਜਾਣੇ ਓਏ ਲੈਣ ਚ ਖੜ ਜਾ, ਤੈਨੂੰ ਖੜੀ ਸਾਰੇ
ਆਪਾਂ ਤਾਂ ਲਾਈਦਾ ਹੀ ਆ ਜੋਰ।
ਖੜੀ ਲੈਣ ਚ ਆ। ਕੋਚ ਕੋਚ ਸਾਹਿਬ ਆਏ ਹੋਏ ਆ, ਕੋਚ ਸਾਹਿਬ, ਕੋਚ ਸਾਹਿਬ ਆਏ ਹੋਏ, ਕੋਚ ਸਾਹਿਬ, ਕੋਚ ਸਾਹਿਬ।
ਉਵੇਂ ਕਰਨਾ, ਖੜ ਜਾ ਪਿੱਛੇ ਹੋ ਜਾ ਪਿੱਛੇ। ਚਲੋ ਐ ਇੱਕ ਦੋ ਤਿੰਨ ਚਾਰ।
ਇਹਦਾ ਇਹਦਾ ਕੀ ਮਤਲਬ ਦੱਸੀ ਪਹਿਲਾਂ।
ਉਹ ਪ੍ਰੈਕਟਿਸ ਕਰਾਉਣਾ, ਪਰਾਂ ਹੋ ਜਾ, ਹਟ ਜਾ ਯਾਰ।
ਇਹ ਕਿਹੜੀ ਮੈਂ ਸਕੂਲ ਚ ਪੜਦਾ ਤੂੰ? ਓਏ ਰੁਕ ਜਾ, ਕੋਚ ਸਾਹਿਬ ਬਾਰੇ ਕੀ ਵਿਚਾਰ ਆ?
ਖੁੱਦੂ ਹੀ ਹੈ ਜੀ ਬਸ। ਹਾਂ ਤੂੰ ਕੋਸਾ।
ਹਾਂ ਬਈ,
ਇਹ ਕੋਚ ਆ ਜੀ, ਕੋਚ ਆ, ਗੋਡ ਆ ਜੀ ਬੰਦਾ।
ਹਾਂ
ਬੈਟਿੰਗ ਦੀ ਪ੍ਰੈਕਟਿਸ ਚਾਹੀਦੀ ਤੈਨੂੰ, ਇਹ ਨਹੀਂ ਚਾਹੀਦੀ ਵੀਰੇ।
ਵੱਡਾ ਭਰਾ ਆਪਾਂ ਨਹੀਂ ਮਾੜਾ ਬੋਲਦੇ।
ਆ ਕੀ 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 ਵਿਚਾਰ ਕੀ ਆ?
ਚਾਰ ਇਹਦੇ ਵਾਸਤੇ ਆਪਣਾ ਇਹ ਆ, ਇਹ ਕੋਚਿੰਗ ਦਿੰਦਾ।
ਕਾਦੀ ਕਾਦੀ?
ਇਹ ਇਹ ਬਾਲ ਫੜਨ ਦੀ, ਇਹ ਤੋਂ ਫੜੀ ਨਹੀਂ ਜਾਂਦੀ ਆਪ ਤੋਂ।
ਓਏ
ਪ੍ਰਮੋਟਰ ਆ ਇਹ।
ਕੀ ਆ?
ਪ੍ਰਮੋਟਰ।
ਕਾਦਾ ਕਾਦਾ?
ਲੇਬਰ ਦਾ।
ਦੋ ਦੋ ਤਿੰਨ ਚਾਰ ਪੰਜ, ਪਰਾਂ ਹੋ ਜਾ, ਛੇ। ਓਏ ਆ ਪਿੱਛੇ ਹਰਨੀ, ਪਿੱਛੇ ਵਾਹ। ਆ ਆਪਾਂ ਦੁਬਾਰਾ ਕਰਨਾ। ਇੱਕ ਦੋ ਦੋ ਤਿੰਨ ਚਾਰ ਪੰਜ ਛੇ ਸੱਤ।
ਛੋਟੀ ਬਾਲ ਪਾ ਆ, ਛੋਟੀ ਆ। ਇੱਧਰ ਹਟ ਕੇ ਖੜ।
ਕਦੇ ਖਿਡਾਰੀਆਂ ਨੂੰ ਆ ਬੈਂਚ ਥੱਲੇ
ਥੱਲੇ ਨੂੰ ਕਰਦੇ ਪੈਰ ਦਾ।
ਸਾਹਮਣੇ ਰਣਜੀਤ ਬੁੱਟਰਾ ਮੰਡੀ ਜਗਰਾਉਂ ਪਿਆਰ ਹੈ ਮੇਰੇ ਵੀਰੋ, ਭਰਾ ਏ ਸਾਡਾ ਮਾਣ ਹੈ ਜ਼ਿੰਦਗੀ ਦਾ।
ਹਾਂ, ਹੁਣ ਬਹਿ ਜਾ।
ਪਰ ਉੱਧਰ ਮਿਹਰਬਾਨ
ਚੱਲ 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 ਦੋ।
ਬੱਲੇ ਬੱਲੇ ਬੱਲੇ, ਵੀ ਸਾਡੇ ਬਾਰੇ ਦਿਲ ਵਿੱਚ ਰੱਖੀ ਨਾ ਭੁਲੇਖਾ।
ਮਿੱਤਰੋ, ਚੱਲੇ ਜੋਬਰ ਲਵਾ ਕੇ ਪੋਪਲਾ ਦੋ ਵਾਰੀ ਆ, ਫੇਰ ਬਹਿ ਗਿਆ ਬੁੱਕਲ ਜਾ ਕੇ।
ਬਹਿਣਾ ਹੀ ਪੈਣਾਗਾ।
ਕੀ ਕਰੇ ਵਿਚਾਰਾ।
ਅੱਜ ਦੇ ਦਿਨ ਦਾ ਹੀਰੋ ਹੀਰੋ ਹੀਰੋ।
ਗੱਗੀ ਜੋਦਾ ਮੋੜਦਾ ਇੰਨਾ ਕਰੋ।
ਗੱਗੀ ਜੋਦਾ ਮੋੜਤਾ ਹੈਡ।
ਗਾਨ ਹੋ ਕੇ ਬਹਿ ਜਾ।
ਗੱਗੀ ਜੋਦਾ ਮੋੜਤਾ, ਹੈਡ ਵਿਕਟ ਹੋ ਗਏ ਆਵੜਿਆ ਆਪ।
ਬਾਲ ਪਤਾ ਕਿਵੇਂ ਚੜਾਤੀ ਉਹਦੇ।
ਲੋ ਮਿੱਤਰੋ, ਅਸੀਂ ਪਹੁੰਚ ਗਏ ਪਿੰਡ ਤੇ ਆਹ ਬੰਦੇ ਨੇ ਖਾਦਾ ਬਹੁਤ ਲਹੂ ਪੀਤਾ।
ਸੁੱਖੇ।
ਰਵੀ।
ਹਾਂਜੀ।
ਆ ਬੋਲੇ ਕਾ ਉੱਚਾ। ਲੋ ਮਿੱਤਰੋ, ਅਸੀਂ ਪਹੁੰਚ ਗਏ ਪਿੰਡ ਤੇ ਆਹ ਜਦੋਂ ਵੀ ਕੈਮਰਾ ਖੁੱਲੀਦਾ ਮੂਰੇ
ਮੂਰੇ ਹੋਣਾ, ਜਦੋਂ ਦੋ ਥਾਈਂ ਹਰ ਕੇ ਆ ਗਏ, ਬਹਿਣ ਨੂੰ ਸੀਟ ਇਹੀ ਆ ਵਿਚਾਰੇ ਨੂੰ।
ਸੂਰਜ ਵੀ ਛਿਪ ਚੱਲਿਆ।
ਚਲੋ ਜੀ, ਸਤਿ ਸ੍ਰੀ ਅਕਾਲ ਜੀ।
ਸਾਡੀਆਂ ਹਾਰਾਂ ਪਿੱਛੇ ਪਿੰਡ ਦਾ ਨਾਂ ਨਹੀਂ ਲੈਂਦੀਆਂ।
ਹਾਰਾ ਬਸ ਜਿੱਥੇ ਜਾਈਦਾ ਹਰ ਕੇ ਆਈਦਾ। ਮਹਾਰਾਜ ਕਦੇ ਤਾਂ ਜਿਤਾਊਗਾ ਹੀ ਕੋਈ ਨਾ, ਜਿੱਤਾਂਗੇ।
ਸੁੱਖੇ, ਤੇਰੇ 'ਚ ਕਿਹੜੀ ਖੂਬੀ ਆ? ਬੈਟਸਮੈਨ ਆ ਕਿ ਤੂੰ ਬਾਲਰ ਆ?
ਮੈਂ ਤਾਂ ਪ੍ਰਮੋਟਰ ਆ ਯਾਰ, ਮੈਂ ਤਾਂ ਤੁਹਾਨੂੰ ਲੈ ਕੇ ਜਾ ਸਕਦਾ, ਹਰ ਹਰਾ ਕੇ ਲਿਆ ਸਕਦਾ।
ਖਰਚਾ ਤਾਂ ਦੇ ਦੇ ਅੱਜ ਦਾ ਸਾਡਾ ਖਰਚਾ।
ਖਰਚਾ ਬੁੱਗੇ ਉਹਨੂੰ ਦੇਤਾ ਜਿਹੜਾ ਬਾਹਰੋਂ ਆਇਆ ਸੀਗਾ।
ਤੇ ਸਾਨੂੰ?
ਉਹਨੂੰ ਹੁਣ ਕੋਕ ਪਿਆ ਤਾਂ ਹੋਰ ਕੀ ਚਾਹੀਦਾ?
ਯਾਰ ਐ ਥੋੜੀ ਹੁੰਦਾ ਯਾਰ, ਤੇਰੀ ਖਾਤਰ ਦਿਹਾੜੀ ਛੱਡੀ ਯਾਰ।
ਚੱਲ ਕੋਈ ਨਾ ਯਾਰ ਬਾਈ, ਗਾਂ ਨੂੰ ਮਹਾਰਾਜ ਸੁੱਖ ਰੱਖੇ, ਆਪਾਂ ਚੱਲਾਂਗੇ, ਜਿੱਤ ਗਏ।
ਆ ਚੰਨੀ ਬਾਰੇ ਕੀ ਖਿਆਲ ਆ?
ਚੰਨੀ ਬਾਰੇ ਬਸ ਕੋਈ ਖਿਆਲ ਨਹੀਂ।
ਚੰਨੀ ਮੁੱਛਾਂ ਦਾ ਚਹੇਤਾ।
ਇੱਥੇ ਉਤਰਨਾ।
ਇਹਨਾਂ ਦਾ ਘਰ ਇੱਥੇ ਆ ਕਿਤੇ?
ਲਓ ਮਿੱਤਰੋ, ਆ ਗਿਆ ਪਿੰਡ ਆਪਣਾ, ਪਹੁੰਚ ਗਏ ਪਿੰਡ।
ਮੇਰੀ ਬੁੱਗੂ।
ਲਓ ਮਿੱਤਰੋ, ਇੱਕ ਦਿਨ ਦੇ ਵਿੱਚ ਦੋ ਥਾਂ ਤੋਂ ਹਰ ਕੇ ਬੰਦੇ ਆ ਕੇ ਗਰਾਊਂਡ 'ਚ ਕਹਿੰਦੇ ਨੈਟ ਪ੍ਰੈਕਟਿਸ ਕਰਨੀ ਆ। ਆਹ ਸਾਡਾ ਕੋਚ ਬੈਠਾ ਤੇ ਆ ਜਿਹੜਾ ਬੈਟਿੰਗ ਤੇ ਖੜਾ, ਇਹ ਖੇਡਦਾ ਬਾਲੀ ਵਾਲਾ, ਪਰ ਇਹ ਕਹਿੰਦਾ ਪਲੇਅਰ ਨਹੀਂ ਆਇਆ, ਮੈਂ ਬੈਟਿੰਗ ਕਰਨੀ ਆ।
ਮੇਰੀ ਗੱਲ ਸੁਣੀ, ਇੱਕ ਦੋ ਗਿਆਨੀ ਛੱਡ ਕੇ ਤੇ ਤੀਜਾ ਨਵਾਂ ਬੰਦਾ।
ਹਾਂ ਹਾਂ।
ਆ ਤਾਂ ਚੱਲ ਸ਼ੋਰ ਖੇਡਦਾ ਹੀ ਆ।
ਹਾਂ।
ਆ ਤਿਆਰ ਕਰਦੇ ਹੁਣ ਇੱਥੇ ਦੋ ਮਹੀਨੇ ਮਿਹਨਤ ਲਵਾਉਣੀ ਇਹਨਾਂ।
ਇਹਨਾਂ ਨੂੰ ਵੀਹ ਕਿਲੋ ਦੇਸੀ ਘਿਓ ਲਿਆ ਦੇਣਾ ਇਹਨਾਂ ਨੂੰ।
ਲਿਆ ਤਾਂ।
ਕਿੱਥੇ ਆ?
ਘਰੇ ਪਿਆ।
ਕੋਈ ਨਾ, ਕੀ ਕਰਦਾ ਉਹਦਾ।
ਲਓ ਮਿੱਤਰੋ, ਉਸ ਤੋਂ ਬਾਅਦ ਆ ਗਏ ਅਸੀਂ ਐਚ ਜੀ ਈਟਨ ਪਲਾਜ਼ਾ ਮੋਗਾ। ਆ ਸਾਡਾ ਭਰਾ। ਹਾਂ ਸੁੱਖੇ, ਕਿਵੇਂ ਆ ਫਿਰ?
ਹਾਂਜੀ। ਵਧੀਆ ਹੀ ਵਧੀਆ।
ਕਾਇਮ ਆ?
ਵਧੀਆ ਵਧੀਆ। ਤੁਸੀਂ
ਕੀ ਕਹਿਣਾ ਚਾਹੁੰਦਾ ਲੋਕਾਂ ਨੂੰ?
ਲੋਕਾਂ ਨੂੰ ਕਹਿਣਾ
ਦੀਵਾਲੀ ਦੀਵਾਲੀ ਕਰਕੇ ਇੱਥੇ ਲੜੀਆਂ ਲੁੜੀਆਂ ਲੱਗੀਆਂ।
ਦੀਵਾਲੀ ਦੀਆਂ ਵਧਾਈਆਂ ਜੀ ਤੁਹਾਨੂੰ ਸਭ ਨੂੰ। ਫਰਾਈਆਂ ਖਾਣੀਆਂ ਵੇਟ ਕਰੀ ਜਾਂਦੇ ਆ।
ਨਹੀਂ ਬ్రో, ਫਰਾਈਆਂ ਨਹੀਂ ਗੀਆਂ, ਫਰਾਈਜ਼ ਨਹੀਂ।
ਹੂੰ। ਹੋਰ ਨਾਲ ਕੀ ਆ?
ਕੀ ਸੀ ਬਬਲੇ ਓਏ? ਚਿਕਨ ਹੈ ਬਹੁਤ, ਚਿਕਨ ਪੌਪਕਾਰਨ
ਮੈਂ ਤਾਂ ਮੈਂ ਤਾਂ ਫਿਰ ਚਿਕਨ ਖਾਂਦਾ ਨਹੀਂ, ਮੈਨੂੰ ਫਰਾਈਆਂ ਕਰਾਈਆਂ ਨੇ
ਹੈ। ਬਾਈ ਤੁਸੀਂ ਚਿਕਨ ਖਾਂਦੇ ਨਹੀਂ ਬਾਈ ਜੀ? ਕਿਉਂ?
ਸ਼ੁੱਧ ਵੈਸ਼ਨੂੰ।
ਸੁਖਿਓ, ਤੇਰੀ ਜਨਮ ਤਰੀਕ ਲਿਖਿਆ ਇੱਧਰ ਉੱਨੀ ਸੌ ਚਾਲੀ, ਦੇਖ ਉਹਦੇ ਕੰਧ ਤੇ।
ਕਿੱਥੇ? ਦੁਬਾਰਾ ਜਨਮ ਹੋਇਆ ਉਦੋਂ ਮੈਂ।